ਤੇ ਮੈਂ ਸਾਰੀਆਂ ਧਿਰਾਂ ਨੂੰ ਇਸ ਕਰਕੇ ਅਪੀਲ ਕੀਤੀ ਆ ਕਿ ਜਿੰਨੀਆਂ ਪੰਥਕ ਧਿਰਾਂ ਨੇ, ਜਿੰਨੇ ਪੰਜਾਬੀ ਨੇ, ਜੋ ਆਪਣੇ ਮਨੁੱਖਤਾ ਦਾ ਘਾਣ ਉਸ ਵੇਲੇ ਹੋਇਆ ਜਿਹਦੇ ਖਿਲਾਫ ਖਾਲੜਾ ਜੀ ਨੇ ਆਵਾਜ਼ ਬੁਲੰਦ ਕੀਤੀ ਆ, ਸਾਨੂੰ ਸਾਰਿਆਂ ਦਾ ਫਰਜ਼ ਬਣਦਾ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਇਹ ਨਾ ਵੇਖੀਏ ਕਿਹੜੀ ਪਾਰਟੀ ਵੱਲੋਂ ਖੜੇ ਆ, ਕਿੰਨੇ ਖੜੇ ਕੀਤੇ ਆ। ਬੀਬੀ ਜੀ ਨੂੰ ਵੀ ਇਸ ਗੱਲ ਦਾ ਅਹਿਸਾਸ ਚਾਹੀਦਾ ਆ ਕਿ ਉਹ ਸਾਰੇ ਪੰਜਾਬੀਆਂ ਦਾ ਸਹਿਯੋਗ ਲੈਣ, ਕਿਸੇ ਇੱਕ ਧਿਰ, ਇੱਕ ਪਾਰਟੀ ਦੀ ਨਾ ਬਣ ਕੇ ਰਹਿ ਜਾਣ। ਅਸੀਂ ਵੀ ਉਹਨਾਂ ਨੂੰ ਪੰਥਕ ਉਮੀਦਵਾਰ ਸਮਝ ਕੇ ਆਪਣੀ ਸਪੋਰਟ ਦਿੱਤੀ ਆ। ਬਿਲਕੁਲ ਅਸੀਂ ਖਾਲੜਾ ਜੀ ਦਾ ਸਾਥ ਦੇ ਰਹੇ ਹਾਂ। ਅਜੇ ਅਸੀਂ ਇਹ ਫੈਸਲਾ ਕਰਾਂਗੇ ਕਿ ਜਿਹੜੀਆਂ ਸੀਟਾਂ ਦੇ ਉੱਤੇ ਸਾਡੇ ਉਮੀਦਵਾਰ ਖੜੇ ਨਹੀਂ, ਉੱਥੇ ਕਿਹੜੇ ਉਮੀਦਵਾਰ ਦੀ ਜਾਂ ਕਿਸ ਪਾਰਟੀ ਦੀ ਮਦਦ ਕਰਨੀ। ਐਸਾ ਜਿਹੜੇ ਰਿਵਾਜ ਨੇ, ਐਸੀ ਜਿਹੜੀ ਕਾਰਵਾਈ ਆ ਨਾ, ਉਹ ਲੋਕਾਂ ਨੂੰ ਦਿਸ਼ਾਹੀਣ ਕਰਦੀ ਆ ਕਿ ਲੋਕ ਕਿਹਨੂੰ ਲੀਡਰ ਮੰਨਣ, ਕਿਹੜੀ ਪਾਰਟੀ ਨੂੰ ਮੰਨਣ। ਜਦੋਂ ਪਾਰਟੀ ਜਿਹੜੀ ਆ ਇੱਕ ਪਾਰਟੀ ਨਾਲ ਕਈਆਂ ਪਾਰਟੀਆਂ 'ਚ ਜਾਣ ਦਾ ਪ੍ਰੋਗਰਾਮ ਹੋਵੇ, ਫਿਰ ਮੈਂ ਇੱਕ ਗੱਲ ਬਰਾੜ ਸਾਹਿਬ ਨੂੰ ਕਹਾਂਗਾ, ਮੈਂ ਉਹਨਾਂ ਨੂੰ ਆਪ ਸੁਣਿਆ, ਉਹਨਾਂ ਦੇ ਭਾਸ਼ਣ ਸੁਣੇ ਨੇ। ਉਹ ਭਾਸ਼ਣ 'ਚ ਬਾਦਲ ਪਰਿਵਾਰ ਬਾਰੇ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਇਹ ਮੇਰੇ ਪਿਓ ਦੇ ਕਾਤਲ ਨੇ, ਤੇ ਅੱਜ ਆਪਣੇ ਪਿਓ ਦੇ ਕਾਤਲਾਂ ਨਾਲ ਹੱਥ ਮਿਲਾ ਰਹੇ ਆ। ਇਹਨੂੰ ਕਿੰਨੀ ਅਸੂਲ ਦੀ ਰਾਜਨੀਤੀ ਆਪਾਂ ਕਹਿ ਸਕਦੇ ਹਾਂ?